ਤਾਂ ਆ- ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ, ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ? ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੈ ਕੇ ਕਹਿੰਦਾ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੇ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਕਹਾਵਤ ਇਹ ਕਹਿੰਦੇ ਨੇ, ਜਿਸ ਬੰਦੇ ਦੇ ਨਾਲ ਤੁਸੀਂ ਖਾ ਲਵੋ ਜਾਂ ਜਿਸ ਜਗ੍ਹਾ ਤੇ ਤੁਸੀਂ ਖਾ ਲਵੋ ਤੇ ਕਦੀ ਇੰਜ ਦਾ ਟਾਈਮ ਆਈ ਜਾਵੇ ਤੇ ਉਹਦਾ ਹੱਕ ਜ਼ਰੂਰ ਅਦਾ ਕਰੋ। ਮੈਂ ਗੱਲ ਕਰ ਰਿਹਾ ਕਰਮਜੀਤ ਅਨਮੋਲ ਦੀ। ਪੰਜਾਬੀ ਸੈਕੰਡ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਦੇ ਅੰ- ਦੇ ਵਿੱਚ ਲਾਹੌਰ ਆਇਆ, ਬੜੇ ਬੜੇ ਵੱਡੇ ਅਦਾਕਾਰ ਆਏ ਚੜ੍ਹਦੇ ਪੰਜਾਬ ਦੇ। ਮੈਂ ਪਰਸਨਲੀ ਉਹਨਾਂ ਨੂੰ ਮਿਲਿਆ, ਬਹੁਤ ਵਧੀਆ ਲੱਗਾ। ਦੇਖਿਆ ਕਿ ਕਿਸ ਤਰ੍ਹਾਂ ਉਹ ਪੰਜਾਬੀ ਨੂੰ ਸਪੋਰਟ ਕਰ ਰਹੇ ਨੇ, ਕਿਸ ਤਰ੍ਹਾਂ ਲੱਗ ਹੀ ਨਹੀਂ ਸੀ ਰਿਹਾ ਕਿ ਲਹਿੰਦਾ ਜਾਂ ਚੜ੍ਹਦਾ ਪੰਜਾਬ ਏ, ਇਹੋ ਹੀ ਲੱਗ ਰਿਹਾ ਸੀ ਸਾਡੇ ਭਰਾ ਨੇ। ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਭਗਵੰਤ ਸਿੰਘ ਮਾਨ ਨੂੰ, ਜਿਸ ਤਰ੍ਹਾਂ ਦਾ ਉਹ ਬੰਦਾ ਹੈ, ਉਹਦੇ ਤੇ ਤੇ ਦੁੱਖ ਬਣਦਾ ਹੀ ਨਹੀਂ ਨਾ। ਸਾਨੂੰ ਪਤਾ ਹੈ ਕਿ ਉਹ ਕਿੰਨੇ ਕੁ ਜੋਗਾ ਹੈ, ਕਿੰਨੇ ਕੁ ਪਾਣੀ ਦੇ ਅੰਦਰ ਹੈ। ਲੇਕਿਨ ਕਰਮਜੀਤ ਅਨਮੋਲ, ਬਹੁਤ ਜ਼ਿਆਦਾ ਦਿਲੀ ਦੁੱਖ ਹੋਇਆ ਕਿ ਅਗਰ ਇਫਤਖਾਰ ਠਾਕੁਰ ਨੇ ਕੋਈ ਗੱਲ ਕੀਤੀ ਵੀ ਹੈ ਉੱਥੇ, ਇਫਤਖਾਰ ਠਾਕੁਰ ਨੇ ਇਹ ਵੀ ਗੱਲ ਕੀਤੀ ਕਿ ਅਸੀਂ ਜਿਹੜਾ ਪੰਜਾਬ ਹੈ ਉਹਨੂੰ ਭਾਰਤ ਦਾ ਹਿੱਸਾ ਮੰਨਦੇ ਹੀ ਨਹੀਂ, ਅਸੀਂ ਇਹੀ ਸਮਝਦੇ ਹਾਂ ਕਿ ਇੱਕ ਮਕਬੂਜ਼ਾ, ਇੱਕ ਕਬਜ਼ਾ ਹੋਇਆ ਪੰਜਾਬ ਤੇ। ਤੇ ਵਾਕਈ ਅਸੀਂ ਸਾਡਾ ਯਕੀਨ ਹੈ ਕਿ ਪੰਜਾਬ ਜਿਹੜਾ ਹੈ, ਉਹ ਇੰਡੀਆ ਦੇ ਨਾਲ ਨਹੀਂ ਤਾਲੁਕ ਰੱਖਦਾ। ਤੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਭਗਵੰਤ ਸਿੰਘ ਮਾਨ ਗੱਲ ਕਰ ਰਿਹਾ ਹੈ ਪਾਕਿਸਤਾਨ ਦੀ ਇਕਨੋਮੀ ਦੀ, ਲਾਹੌਰ ਦੀ ਇਕਨੋਮੀ ਦੀ ਗੱਲ ਕਰ ਰਿਹਾ ਹੈ ਕਿ ਤੁਸੀਂ ਲਾਹੌਰ ਦੇ ਅੰਦਰ ਬਹਿ ਕੇ ਤੁਹਾਡੇ ਕੋਲ ਤੇ ਖਾਣ ਵਾਸਤੇ ਨਹੀਂ ਹੈਗਾ, ਅਗਰ ਅਗਰ ਅਸੀਂ ਕਬਜ਼ਾ ਕਰਨੇ ਆ ਤੇ ਜਿਵੇਂ ਦੇ ਹਾਲਾਤ ਨੇ ਤੁਸੀਂ ਆਪੇ ਸਾਨੂੰ ਉਹ ਵਾਪਸ ਕਰ ਦੇਣਾ, ਆਪਣਾ ਲਾਹੌਰ ਵਾਪਸ ਕਰ ਦੇਣਾ। ਤੇ ਕਰਮਜੀਤ ਅਨਮੋਲ ਪਿੱਛੇ ਖਲੋ ਕੇ ਹੱਸ ਰਿਹਾ ਸੀ। ਉਹ ਕਰਮਜੀਤ ਅਨਮੋਲ ਜਿਹਨੇ ਪਾਕਿਸਤਾਨ ਦੇ ਅੰਦਰ, ਜਿਹਨੂੰ ਲਾਹੌਰ ਦੇ ਅੰਦਰ ਇੰਨੀ ਕੁ ਇੱਜ਼ਤ ਮਿਲੀ, ਉਹਨੇ ਲਾਹੌਰ ਦੇ ਅਦਾਕਾਰਾਂ ਦੇ ਨਾਲ, ਲਾਹੌਰ ਦੇ ਫਨਕਾਰਾਂ ਦੇ ਨਾਲ, ਪੰਜਾਬੀ ਭਰਾਵਾਂ ਦੇ ਨਾਲ ਬੈਠ ਕੇ ਖਾਣਾ ਵੀ ਖਾਇਆ, ਸਟੇਜ ਦੇ ਉੱਤੇ ਪਰਫਾਰਮ ਵੀ ਕੀਤਾ। ਲੋਕਾਂ ਨੇ ਬੜਾ ਪਿਆਰ ਉਹਨੂੰ ਦਿੱਤਾ, ਲੋਕਾਂ ਨੇ ਬੜੀ ਇੱਜ਼ਤ ਦਿੱਤੀ। ਅਸੀਂ ਤੇ ਉਹ ਲੋਕ ਹਾਂ ਕਿ ਅਸੀਂ ਚੜ੍ਹਦੇ ਪੰਜਾਬ ਦੇ ਅਦਾਕਾਰਾਂ ਦੀ ਇੰਨੀ ਕੁ ਇੱਜ਼- ਇੱਜ਼ਤ ਕਰਨੇ ਆ ਤੇ ਹਮੇਸ਼ਾ ਕਰਾਂਗੇ। ਹਲੇ ਵੀ ਬਹੁਤ ਜ਼ਿਆਦਾ ਇੱਜ਼ਤ, ਬਹੁਤ ਜ਼ਿਆਦਾ ਰਿਸਪੈਕਟ ਹੈ ਕਿ ਤੁਸੀਂ ਅੰਦਾਜ਼ਾ ਲਾਓ ਕਿ ਅਗਰ ਕੋਈ ਸਿੱਖ ਸਰਦਾਰ, ਕੋਈ ਪੰਜਾਬੀ ਅਦਾਕਾਰ ਪਾਕਿਸਤਾਨ ਦੇ ਅੰਦਰ ਆਂਦਾ, ਲਹਿੰਦੇ ਪੰਜਾਬ ਦੇ ਅੰਦਰ ਆਂਦਾ, ਤੇ ਅਸੀਂ ਲੋਕ ਆਪਣੇ ਕੰਮ ਵਗੈਰਾ ਛੱਡ ਕੇ, ਆਪਣੀਆਂ ਮਸਰੂਫੀਅਤਾਂ ਛੱਡ ਕੇ ਆਪਣੇ ਉਸ ਭਰਾ ਨੂੰ ਮਿਲਣ ਜਾਈਦਾ, ਉਹਨੂੰ ਰਿਸੀਵ ਕਰੀਦਾ, ਉਹ ਬਹੁਤ ਜ਼ਿਆਦਾ ਉਹਨੂੰ ਰਿਸਪੈਕਟ ਦੇਈਦੀ ਹੈ। ਤੇ ਗੱਲ ਕਰ ਰਿਹਾ ਹੈ ਕਰਮਜੀਤ ਅਨਮੋਲ, ਪਿੱਛੇ ਖਲੋ ਕੇ ਹੱਸ ਰਿਹਾ ਹੈ। ਕਹਿੰਦੇ ਨੇ ਨਾ, ਅਗਰ ਤੁਹਾਨੂੰ ਹਾਸਾ ਆ ਵੀ ਰਿਹਾ ਹੋਵੇ ਤੇ ਕਮ ਅਜ਼ ਕਮ ਹੱਸਣ ਵਾਲਾ ਮੂੰਹ ਤੇ ਨਾ ਬਣਾਓ। ਕੀ ਗੱਲਬਾਤ ਹੋਈ, ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂ- ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਅ, ਬਾ- ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਅ, ਮਤਲਬ ਕ- ਕ- ਕੋਈ ਕਿਸੇ ਕਿਸਮ ਦਾ ਵੀ ਮਤਲਬ ਆ- ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ। ਫਿਰ ਡਾਇਲੋਗ, ਡਾਂਸ ਤੇ ਖੂਨ ਇੱਕ ਇੱਕ- ਇੱਕ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ। ਆਪਦਾ ਹਰਕਤਾਂ ਤੋਂ ਬਾਜ ਆ ਜਾਣ ਜਾਂ ਤਾਂ ਤਾਂ ਆ- ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ? ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੇਗਾ, ਕਹਿੰਦਾ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੇ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ।
ਮਾਨ ਸਾਹਿਬ, ਆਪਾਂ ਫਿਲਮ ਬਾਰੇ ਗੱਲ ਕਰਾਂਗੇ ਕਿਉਂਕਿ ਆਪਾਂ ਫ- ਤੁਸੀਂ ਫਿਲਮ
ਮਹਿਲਾ ਸ਼ਕਤੀ, ਮਹਿਲਾ ਸ਼ਕਤੀ।
ਅਹ ਮੈਂ ਇਹ ਪੁੱਛਣਾ ਚਾਹਾਂਗੀ, ਕਾਮਾਗਾਟਾ ਮਾਰੂ ਬਾਰੇ ਕਿਸੇ ਨੂੰ ਵੀ ਨਹੀਂ ਸੀ ਪਤਾ। ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਦੀ ਜੇਕਰ
ਨਹੀਂ, ਮੈਂ ਉਹੀ ਕਹਿਣਾ ਨਾ, ਦੇਖੋ ਅ- ਵੈਸੇ ਤਾਂ ਪਾਠ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ ਸੱਤਵੀਂ ਅੱਠਵੀਂ ਚ ਸੋਹਣ ਸਿੰਘ ਭਕਨਾ ਜੀ ਦਾ, ਗੁਰਦਿੱਤ ਸਿੰਘ ਅ, ਕਾਮਾਗਾਟਾ ਮਾਰੂ, ਪਰ ਅੱਜ ਕੱਲ੍ਹ ਹੁਣ ਉਸ ਤਰ੍ਹਾਂ ਦਾ ਜਿਹੜਾ ਸਿਲੇਬਸ ਵੀ ਬਦਲੀ ਜਾਂਦੇ ਨੇ, ਤਾਂ ਤਾਂ ਤੋਂ ਸਾਨੂੰ ਤਾਂ ਦੱਸਿਆ ਹੀ ਨਹੀਂ ਕਿਸੇ- ਸਾਡੇ ਸ਼ਹੀਦਾਂ ਬਾਰੇ, ਸਾਡੇ ਜੋ ਪੁਰਖਿਆਂ ਨੇ ਜੋ ਤਸੀਹੇ ਝੱਲੇ ਆ। ਸੋ ਪੰਜਾਬ ਸਰਕਾਰ ਇਸ ਗੱਲ ਦੇ ਲਈ ਵਚਨਬੱਧ ਵੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਾਠਕ੍ਰਮ ਜਿਹੜੇ ਨੇ, ਬੱਚਿਆਂ ਦਾ ਸਿਲੇਬਸ ਹੈ, ਉਹਦੇ 'ਚ ਵੀ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਉ- ਉਭਾਰਿਆ ਜਾਵੇ, ਪੇਪਰਾਂ ਦੇ ਵਿੱਚ ਵੀ ਉਹਨਾਂ ਦੇ ਸਵਾਲ ਆਉਣ ਤਾਂ ਕਿ ਬੱਚੇ ਜਵਾਬ ਦੇ ਕੇ ਉਹਨੂੰ ਪ- ਜਵਾਬ ਬੱਚੇ ਤਾਂ ਹੀ ਦੇਣਗੇ ਜੇ ਪੜ੍ਹਿਆ ਹੋਊਗਾ ਨਾ। ਸੋ ਇਸ ਕਰਕੇ ਅ, ਇਹੋ ਜਿਹਾ ਜਿਹੜਾ ਸਾਡਾ ਇਤਿਹਾਸ ਹੈ, ਇਹ, ਅ, ਅਸੀਂ ਤਾਂ ਭੁੱਲ ਹੀ ਨਹੀਂ ਸਕਦੇ। ਅ, ਚਾਹੇ ਉਹ ਅਠਾਰਾਂ ਸੌ ਸਤਵੰਜਾ ਦਾ ਗਦਰ ਹੈ, ਚਾਹੇ ਉਹ ਅ, ਆਪਣਾ ਕਰਤਾਰ ਸਿੰਘ ਸਰਾਭੇ ਹੋਰੀ ਵੀ ਤਾਂ ਉੱਥੇ ਹੀ ਸਟਾਕਟਨ 'ਚ ਅੱਜ ਵੀ ਪ੍ਰੈਸ ਹੈ, ਗਦਰ ਅ, ਗਦਰ ਲਹਿਰ ਦੇ ਜਿਹੜਾ ਅਖਬਾਰ ਸੀ ਤੇ ਉਹ ਸਟਾਕਟਨ ਦੇ ਵਿੱਚ ਕੈਲੀਫੋਰਨੀਆ 'ਚ ਪ੍ਰੈਸ ਹੈ, ਅਜੇ ਵੀ ਹੈ ਜਿੱਥੇ ਛਪਦਾ ਸੀ ਉਹ।
ਤੁਹਾਨੂੰ ਲੱਗਦਾ ਕਿ ਇਦਾਂ ਦੀ ਬਾਰੇ ਵੀ ਜ਼ਰੂਰ ਦੱਸੋ ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕਿਰਦਾਰ ਕੀਤਾ।
ਆਰਟਿਸਟ ਹੈ ਜੀ, ਆਰਟਿਸਟ ਨੂੰ ਜਿਹੜਾ ਵੀ ਕਿਰਦਾਰ ਦੇ ਦੋਗੇ ਉਹ ਉਹਦੇ ਕਿਰਦਾਰ 'ਚ ਢਲ ਜਾਂਦਾ। ਉਹ ਸਾਰੇ, ਮੈਂ ਤਾਂ ਸਾਰੀ ਟੀਮ ਨੂੰ ਵਧਾਈ ਦਿੰਦਾ ਕਿ ਕੱਲਾ ਕੱਲਾ ਜਿਹੜਾ ਜਿਹੜੇ ਜਿਹੜੇ ਆਰਟਿਸਟ ਨੂੰ ਜਿੰਨਾ ਕੁ ਰੋਲ ਮਿਲਿਆ, ਉਹਨਾਂ ਨੇ ਆਪਣਾ ਵਧੀਆ ਨਿਭਾਇਆ। ਔਰ ਇਸ ਦੇਖੋ, ਅ, ਸਿਰਫ ਇੱਕੋ ਹੀ ਡਾਇਲੌਗ ਸੀ ਸ਼ੋਲੇ 'ਚ, ਇਤਨਾ ਸਨਾ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਵਾਕਈ ਬਹੁਤ ਦੁੱਖ ਹੋਇਆ ਕਿ ਕਰਮਜੀਤ ਅਨਮੋਲ ਨੂੰ ਲਾਹੌਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਿਰ ਮੱਥੇ ਤੇ ਰੱਖਿਆ, ਬਹੁਤ ਜ਼ਿਆਦਾ ਇੱਜ਼ਤ ਦਿੱਤੀ, ਬਹੁਤ ਮਾਣ ਦਿੱਤਾ। ਮੇਰੇ ਕੋਲ ਹਲੇ ਵੀ ਵੀਡੀਓ ਨੇ ਕਿ ਜਦੋਂ ਸਟੇਜ ਦੇ ਉੱਤੇ ਜਾ ਰਿਹਾ ਸੀ ਆਰਫ ਲੋਹਾਰ ਦੇ ਨਾਲ, ਤੇ ਲੋਕਾਂ ਦਾ ਇੰਨਾ ਕੁ ਮਜਮਾ ਸੀ ਕਿ ਲੋਕ ਸਿਰਫ ਕਰਮਜੀਤ ਅਨਮੋਲ ਨੂੰ ਵੇਖਣ ਵਾਸਤੇ, ਉਹਨੂੰ ਮਿਲਣ ਵਾਸਤੇ ਧੱਕੇ ਦੇ ਰਹੇ ਸੀ। ਲੋਕ ਇੱਕ ਦੂਸਰੇ ਦੇ ਨਾਲ ਲੜ ਰਹੇ ਸੀ ਕਿ ਕਰਮਜੀਤ ਅਨਮੋਲ ਆਇਆ ਸਟੇਜ ਦੇ ਉੱਤੇ, ਅਸੀਂ ਲੋਕ ਪਹਿਲੇ ਚਲੇ ਜਾਈਏ। ਮੇਰੇ ਕੋਲ ਹਲੇ ਤੱਕ ਵੀਡੀਓ ਮੌਜੂਦ ਨੇ। ਮੈਂ ਪਰਸਨਲੀ ਮਿਲਿਆ, ਬਹੁਤ ਚੰਗਾ ਲੱਗਾ, ਗੱਲ ਵੀ ਕੀਤੀ। ਲੇਕਿਨ ਗੱਲ ਇਹ ਕਰਨੇ ਆ ਕਿ ਅਸੀਂ ਭਗਵੰਤ ਸਿੰਘ ਮਾਨ ਤੇ ਸਾਨੂੰ ਕੋਈ ਦੁੱਖ ਹੈ ਹੀ ਨਹੀਂ, ਕਿਉਂਕਿ ਨਾ ਕਦੀ ਪੰਜਾਬ ਆਇਆ, ਨਾ ਕਦੀ ਲਾਹੌਰ ਆਇਆ, ਨਾ ਉਹਨੇ ਪਾਕਿਸਤਾਨ ਦੇ ਲੋਕ ਦੇਖੇ, ਨਾ ਉਹਨੇ ਪੰਜਾਬ ਦੀ ਮਹਿਮਾਨ ਨਵਾਜ਼ੀ ਦੇਖੀ। ਲੇਕਿਨ ਕਰਮਜੀਤ ਅਨਮੋਲ ਨੂੰ ਬਿਲਕੁਲ ਵੀ ਇਹ ਚੀਜ਼ ਨਹੀਂ ਸੀ ਕਰਨੀ ਚਾਹੀਦੀ। ਹਾਸਾ ਆ ਵੀ ਰਿਹਾ ਸੀ ਤੇ ਹੱਸਣਾ ਨਹੀਂ ਸੀ ਚਾਹੀਦਾ। ਹਾਸਾ ਵੀ ਕਿਸ ਗੱਲ ਤੇ ਆ ਰਿਹਾ ਸੀ? ਪਾਕਿਸਤਾਨ ਦੀ ਗਰੀਬੀ ਤੇ, ਪਾਕਿਸਤਾਨ ਦੀ ਇਕੋਨਮੀ ਤੇ। ਇਹੋ ਹੀ ਗਰੀਬ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਕਰਮਜੀਤ ਅਨਮੋਲ ਨੂੰ। ਜਿੰਨੇ ਵੀ ਹੋਰ ਵੀ ਅਦਾਕਾਰ ਆਏ ਸੀ, ਇੰਨਾ ਕੁ ਮਾਣ ਦਿੱਤਾ, ਇੰਨੀ ਕੁ ਰਿਸਪੈਕਟ ਦਿੱਤੀ ਜਿਹਦੀ ਗੱਲ ਨਹੀਂ ਕੀਤੀ ਜਾਂਦੀ। ਜਦੋਂ ਲਹਿੰਦੇ ਪੰਜਾਬ ਚੋਂ ਜਾਂਦੇ ਨੇ ਤੇ ਏਡੇ ਏਡੇ ਵੱਡੇ ਅੱਥਰੂ ਹੁੰਦੇ ਨੇ ਤੇ ਇੰਝ ਹੀ ਲੱਗਦਾ ਕਿ ਯਾਰ ਸਾਡੇ ਭਰਾ ਨੇ, ਬਹੁਤ ਜ਼ਿਆਦਾ ਦੁੱਖ ਹੈ। ਲੇਕਿਨ ਜਦੋਂ ਚੜ੍ਹਦੇ ਪੰਜਾਬ ਗਏ ਤੇ ਇੰਜ ਦੀਆਂ ਚੀਜ਼ਾਂ ਕਹੀਆਂ, ਬੜਾ ਦਿਲੀ ਦੁੱਖ ਹੋਇਆ। ਇਹ ਗੱਲਾਂ ਨਹੀਂ ਸੀ ਕਰਨੀਆਂ ਚਾਹੀਦੀਆਂ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।